ਜਦੋਂ ਤੁਸੀਂ ਵਿੱਚ ਜੇ ਦੌਰ ਆਇਆ ਜਿੱਥੇ ਇਹ ਵੀ ਕਹਿਣਾ ਪਿਆ ਵੀ ਪਰਿਵਾਰ ਨੂੰ ਲੋੜ ਆ ਲੋਕਾਂ ਨੂੰ ਲੱਗਿਆ ਕਿ ਯਾਰ ਮਾਨਕ ਸਾਹਿਬ ਕੋਲ ਪੈਸੇ ਮੁੱਕ ਗਏ ਤਾਂ ਇਹ ਸਾਰਾ ਦੌਰ ਕਿਵੇਂ ਆ ਗਿਆ ਯੁੱਧਵੀਰ ਉੱਤੇ ਮਸ਼ਹੂਰੀ ਦਾ ਖਮਾਰ ਚੜ ਗਿਆ ਸੀ ਉਹ ਕਮੰਡੀ ਹੋ ਗਿਆ ਸੀ ਹੰਕਾਰੀ ਹੋ ਗਿਆ ਸੀ ਤੁਸੀਂ ਸਿਸਟਰ ਹੋ ਯੁੱਧਵੀਰ ਭਾਈ ਸਾਹਮਣੇ ਆ ਤੁਸੀਂ ਕੀ ਕਹਿਣਾ ਚਾਹੋਗੇ ਭਾਈ ਜਦੋਂ ਮਸ਼ਹੂਰ ਹੋਏ ਫਿਰ ਚੜਿਆ ਦਿਮਾਗ ਤੇ ਫੇਮ ਵੀ ਯਾਰ ਹੁਣ ਤਾਂ ਮੇਰੀ ਬੱਲੇ ਬੱਲੇ ਹੋ ਗਈ ਵੀ ਜੁੱਤ ਵੀਰ ਘਰ ਦੇ ਨਾਲ ਗੱਲ ਨਹੀਂ ਕਰਦਾ ਸੀ ਉਹ ਕਮਰੇ ਚ ਸੁੱਤਾ ਰਹਿੰਦਾ ਸੀ ਫਿਰ ਫਾਦਰ ਸਾਹਿਬ ਮਾਨਕ ਸਾਹਿਬ ਨੇ ਦੇ ਥੱਪੜ ਵੀ ਮਾਰਿਆ ਉਹ ਪੱਲੀ ਮੈਂ ਦੱਸਦਾ ਤਾਂ ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਵੀ ਬਹੁਤ ਸਾਰੀ ਪਿਓ ਪੁੱਤ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੁਸੀਂ ਉਸ ਚੀਜ਼ ਤੋਂ ਪਰਦਾ ਚੱਕੋ ਨਹੀਂ ਜੀ ਕੋਈ ਰੰਜਿਸ਼ ਨਹੀਂ ਸੀ ਅਸੋ ਕੋ ਸੀ ਕਈ ਵਾਰੀ ਕਹਿਣਾ ਵੀ ਤੈਨੂੰ ਕੋਈ ਪ੍ਰੋਬਲਮ ਆ ਕੋਈ ਹੈ ਤਾਂ ਤੁਸੀਂ ਸੈਪਰੇਟ ਹੋ ਜਾਓ ਹੂੰ ਤੇ ਇਹਨਾਂ ਨੇ ਉਦੋਂ ਵੀ ਸਾਨੂੰ ਕਹਿਣਾ ਮੈਂ ਮਰ ਨਾ ਜਾਵਾਂ ਮੈਂ ਜੇ ਡੈਡ ਨੂੰ ਛੱਡ ਕੇ ਕਿਤੇ ਚਲੇ ਜਾਣਾ ਹੂੰ ਅੱਜ ਵੀ ਜੇ ਇਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਤਾਂ ਤੁਹਾਨੂੰ ਇਹੀ ਕਹਿਣਗੇ ਕੋਈ ਰੰਜਿਸ਼ ਨਹੀਂ ਸੀ ਕਦੇ ਉਹਨਾਂ ਨੇ ਥੱਪੜ ਨਹੀਂ ਮਾਰਿਆ ਬਹੁਤ ਸਾਰੇ ਲੋਕ ਜਦੋਂ ਹੋਰ ਮਾਨਕ ਪਰਿਵਾਰ ਦਾ ਨਾਮ ਪਿੱਛੇ ਲਾ ਲੈਂਦੇ ਨੇ ਮਾਨਕ ਲਾ ਲੈਂਦੇ ਨੇ ਤੁਸੀਂ ਵੀ ਕਈ ਲੋਕਾਂ ਬਾਰੇ ਖੁੱਲ ਕੇ ਬੋਲਿਓ ਕਿਉਂ ਕਿਉਂ ਤਕਲੀਫ ਕਿਉਂ ਆ ਤੁਹਾਨੂੰ ਮਾਨਕ ਲਾਉਣ ਪੁੱਛੇ ਮਾਨਕ ਲਾਉਣ ਦੀ ਤਕਲੀਫ ਨਹੀਂ ਆ ਜੀ ਹਾਂ ਮਾਨਕ ਨੂੰ ਗਲਤ ਰਸਤੇ ਲੈ ਕੇ ਜਾਣਾ ਉਸ ਨਾਮ ਨੂੰ ਉਸ ਚੀਜ਼ ਦੀ ਤਕਲੀਫ ਹੈ ਉਹਨਾਂ ਦੇ ਅਣਗਿਣਤ ਸ਼ਗਿਰਦ ਨੇ ਜਿਨ੍ਹਾਂ ਦੇ ਨਾਲ ਮਾਨਕ ਲੱਗਿਆ ਹੋਇਆ ਸਾਡੇ ਬਰਬਾਦ ਦੇ ਵਿੱਚ ਹੋਰ ਵੀ ਮੈਂਬਰ ਨੇ ਜਿਨ੍ਹਾਂ ਨੇ ਆਪਣੇ ਨਾਲ ਉਹ ਅਸੀਂ ਮਾਨ ਮਹਿਸੂਸ ਕਰਦੇ ਹਾਂ ਜੇ ਕੁਝ ਖੱਟਿਆ ਸੀ ਉਹਨਾਂ ਦੀ ਉਹਦੀ ਵਜ੍ਹਾ ਨਾਲ ਹੀ ਅੱਜ ਆਪਣੇ ਨਾਮ ਮਾਨਕ ਜੋੜਦੇ ਨੇ ਪਰ ਅਸੀਂ ਚਾਹੁੰਦੇ ਹਾਂ ਵੀ ਜੇ ਮਾਨਕ ਦਾ ਨਾਮ ਯੂਜ਼ ਕਰ ਰਹੇ ਹੋ ਤਾਂ ਉਹਨੂੰ ਐਡਵਾਂਟੇਜ ਨਾ ਲਵੋ ਨਿਮਰਤਾ ਰੱਖੋ ਜੇ ਉਹਨਾਂ ਦਾ ਸੁਭਾਅ ਸੀ ਅੜਬ ਸੁਭਾਅ ਸੀ ਤਾਂ ਉਹਨਾਂ ਨੇ ਉਹ ਚੀਜ਼ ਮੈਂ ਪਹਿਲਾਂ ਵੀ ਕਿਹਾ ਉਸ ਰਿਸਪੈਕਟ ਨੂੰ ਉਹਨਾਂ ਨੇ ਕਮਾਇਆ ਸੀ ਹੂੰ ਤੇ ਜੇ ਅੱਜ ਮੈਂ ਔਰ ਯੁਧਵੀਰ ਉੱਠ ਕੇ ਹੂੰ ਉਸ ਨਾਮ ਨੂੰ ਨਜਾਇਜ਼ ਤਰੀਕੇ ਨਾਲ ਵਰਤੀਏ ਹੂੰ ਉਹ ਸਹੀ ਨਹੀਂ ਆ ਭੱਦੀ ਸ਼ਬਦਾਵਲੀ ਕਰੀਏ ਕਿਸੇ ਨੂੰ ਟਾਰਗੇਟ ਕਰੀਏ ਇੰਡਸਟਰੀ ਦੇ ਵਿੱਚ ਬਹੁਤ ਬਹੁਤ ਮਹਾਨ ਲੋਕ ਨੇ ਜੋ ਵੀ ਆਪਣਾ ਕੰਮ ਕਰ ਰਹੇ ਨੇ ਬਹੁਤ ਸੋਹਣੇ ਤਰੀਕੇ ਨਾਲ ਕਰ ਰਹੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਜਾ ਰਹੇ ਨੇ ਬਿਲਕੁਲ ਮੇਰੇ ਹਿਸਾਬ ਨਾਲ ਚਾਹੋ ਜਿੱਦਾਂ ਦੇ ਵੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਜਿਹੜਾ ਵੀ ਪੰਜਾਬੀ ਬੋਲੀ ਨੂੰ ਅੱਗੇ ਲੈ ਕੇ ਜਾ ਰਿਹਾ ਮੇਰੇ ਲਈ ਤਾਂ ਉਹਦੇ ਲਈ ਸਤਿਕਾਰ ਹੀ ਹੈ ਹੂੰ ਸੋ ਸਾਨੂੰ ਕਿਸੇ ਨੂੰ ਵੀ ਮਤਲਬ ਨਹੀਂ ਬਣਦਾ ਕਿ ਅਸੀਂ ਕਿਸੇ ਨੂੰ ਟਾਰਗੇਟ ਕਰੀਏ ਕਿਸੇ ਚੀਜ਼ ਦਾ ਨਹੀਂ ਤੁਸੀਂ ਇਹ ਰਜਿਸਟਰਡ ਕਿਉਂ ਨਹੀਂ ਕਰਾ ਲੈਂਦੇ ਵੀ ਇਹ ਮਾਨਕ ਬਾਈ ਕੋਈ ਲਾ ਨਹੀਂ ਸਕਦਾ ਮਾਨਕ ਇੱਕ ਖਿਤਾਬ ਦਿੱਤਾ ਗਿਆ ਸੀ ਤਖੱਲਸ ਜਿਹਨੂੰ ਕਹਿ ਦਿੰਦੇ ਪ੍ਰਤਾਪ ਸਿੰਘ ਕੈਰੋਂ ਜੀ ਨੇ ਮੇਰੇ ਡੈਡ ਨੂੰ ਤਾਂ ਉਹਦੇ 'ਚ ਕੋਈ ਫਰਕ ਨਹੀਂ ਜੇ ਕੋਈ ਲਾਭ ਹੀ ਲੈਂਦਾ ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮਾਨ ਮਹਿਸੂਸ ਹੁੰਦਾ ਸਾਨੂੰ ਵੀ ਜੇ ਉਹਨਾਂ ਦੀ ਕੋਈ ਕਮਾਈ ਸੀ ਜੇ ਕਿਸੇ ਦਾ ਘਰ ਚੱਲਦਾ ਉਸ ਤਰੀਕੇ ਨਾਲ ਤਾਂ ਬਹੁਤ ਵਧੀਆ ਗੱਲ ਹੈ ਜੀ ਪਰ ਬਸ ਸਾਡੀ ਇੰਨੀ ਕੀ ਹੈ ਜਿਹੜੀ ਚੀਜ਼ ਨੂੰ ਸਾਨੂੰ ਤਕਲੀਫ ਹੁੰਦੀ ਹੈ ਕਿਉਂਕਿ ਇੰਡਸਟਰੀ 'ਚ ਸਾਡਾ ਸਾਰਿਆਂ ਨਾਲ ਬਹੁਤ ਪਿਆਰ ਹੈ ਜਿੱਥੇ ਵੀ ਸਾਰੇ ਆਰਟਿਸਟ ਸਾਨੂੰ ਅੱਜ ਵੀ ਫੋਨ ਕਰਦੇ ਨੇ ਪਿਆਰ ਕਰਦੇ ਨੇ ਘਰ ਵੀ ਮਿਲਦੇ ਜਿੱਥੇ ਅਸੀਂ ਬਾਹਰ ਜਾਨੇ ਮੇਰੇ ਕੋ ਕੈਲੀਫੋਰਨੀਆ ਆ ਕੇ ਇੰਨਾ ਸਤਿਕਾਰ ਦਿੰਦੇ ਆ ਤੇ ਕੋਈ ਵੀ ਉੱਠ ਕੇ ਪਰਿਵਾਰ ਦੇ ਵਿੱਚੋਂ ਬਿਨਾ ਮਤਲਬ ਉਹਨਾਂ ਨੂੰ ਟਾਰਗੇਟ ਕਰੇ ਤੇ ਭਾਵੇਂ ਨਾਂ ਤੇ ਨਾਂ ਚ ਨਾਂ ਤੇ ਰਾਂ ਚ ਉਹ ਚੀਜ਼ਾਂ ਤਾਂ ਫਿਰ ਸਾਡੇ ਲਈ ਬਹੁਤ ਮਾੜੀਆਂ ਨੇ ਸਾਨੂੰ ਨਹੀਂ ਚੰਗਾ ਲੱਗਦਾ ਉਹ ਠੀਕ ਹੈ ਅਸੀਂ ਕਹਿੰਦੇ ਜੇ ਤੁਸੀਂ ਲੱਗਦਾ ਨਹੀਂ ਹੈਗਾ ਵੀ ਇਹ ਇਕੱਠਾ ਹੋ ਸਕਦਾ ਪਰਿਵਾਰ ਸਾਰਾ ਜੇ ਕੋਈ ਨਾ ਲਾਉਂਦਾ ਨਹੀਂ ਨਹੀਂ ਇਹ ਨਹੀਂ ਹੋ ਸਕਦਾ ਕਿਉਂਕਿ ਜਿਹੜੀਆਂ ਚੀਜ਼ਾਂ ਪਹਿਲਾਂ ਤੋਂ ਨਾਲ ਚੱਲੀਆਂ ਹੋਣ ਨਾ ਉਹਨਾਂ ਨੂੰ ਤੁਸੀਂ ਅਪਣਾ ਸਕਦੇ ਹੋ ਜਦੋਂ ਪਹਿਲਾਂ ਤੋਂ ਤੁਹਾਨੂੰ ਨੀਚਾ ਦਿਖਾ ਕੇ ਕੋਈ ਆਪਣੇ ਆਪ ਨੂੰ ਅੱਗੇ ਲਿਜਾਣਾ ਚਾਹੁੰਦਾ ਪਰਿਵਾਰ ਨੂੰ ਹੀ ਨੀਚਾ ਦਿਖਾ ਕੇ ਪਰਿਵਾਰ ਦੇ ਬਾਰੇ ਨੈਗੇਟਿਵਿਟੀ ਸਪਰੈਡ ਕਰਕੇ ਯੁੱਧਵੀਰ ਦੀ ਸਿਹਤ ਨੂੰ ਲੈ ਕੇ ਮਜ਼ਾਕ ਉਡਾ ਕੇ ਜੇ ਕੋਈ ਅੱਗੇ ਸਾਡੇ ਤੋਂ ਕਿੱਦਾਂ ਐਕਸੈਪਟ ਮਤਲਬ ਕਰੂਗਾ ਐਕਸਪੈਕਟ ਕੋਈ ਕਿ ਵੇ ਅਸੀਂ ਉਹਨਾਂ ਦੇ ਨਾਲ ਖੜਾ ਹੋਏ ਮਾਰ ਬੈਠਿਆਂ ਨੂੰ ਵੀ ਤਕਲੀਫ ਦਿੰਦੀਆਂ ਚੀਜ਼ਾਂ ਬਹੁਤ ਤਕਲੀਫ ਦਿੰਦੀਆਂ ਫੋਨ ਕਾਲਸ ਆ ਜਾਂਦੇ ਨੇ ਕਈ ਵਾਰੀ ਤਾਂ ਕਈ ਸਮਝ ਲੈਂਦੇ ਮੇਰਾ ਹੀ ਬੇਟਾ ਜਦਕਿ ਮੇਰਾ ਬੇਟਾ ਸਿਰਫ ਹਲੇ 15 ਸਾਲ ਦਾ ਔਰ ਉਹਨਾਂ ਦਾ ਕੋਈ 뮤직 ਵੱਲ ਹਲੇ ਤੱਕ ਕੋਈ ਰੁਚੀ ਨਹੀਂ ਹੈ